ਦੂਸਰੇ ਵਿਸ਼ਵ ਯੁੱਧ ਵਿੱਚ ਸ਼ਹੀਦ ਹੋਏ ਸਿੱਖ ਫੌਜੀਆਂ ਦਾ ਮਨਾਇਆ ਗਿਆ 80ਵਾਂ ਸ਼ਹੀਦੀ ਦਿਵਸ।
ਇਸ ਜਗ੍ਹਾ ਦੇ ਉੱਪਰ ਜਿਹੜੀ ਇੱਕ ਪਹਾੜੀ ਦਾ ਨਾਂ ਆ, ਇੱਥੇ ਦੀ ਭਾਸ਼ਾ ਦੇ ਵਿੱਚ ਮੋਂਤੇ ਫਿਨੋਕੀਓ ਤੇ ਪੋਜੋ ਸੇਦੀਸ਼ੀ ਇੱਕ ਦਾ ਨਾਂ ਆ। ਇਹਨਾਂ ਦੋਵਾਂ ਦੇ ਉੱਪਰ ਜਿਹੜਾ ਤੋਪਖਾਨਾ ਜਰਮਨ ਦਾ ਦੂਜੀ ਸੰਸਾਰ ਜੰਗ ਦੇ ਵੇਲੇ ਮਹੀਨੇ ਅਕਤੂਬਰ ਦੀ 5 ਤੋਂ 10 ਤਰੀਕ ਦੇ ਵਿਚਾਲੇ ਦੀ ਇਹ ਗੱਲ ਆ, ਤੇ ਇਹ ਦੋਵੇਂ ਜਿਹੜੇ ਤੋਪਖਾਨੇ ਇਹਨਾਂ ਦੋਵਾਂ ਪਹਾੜੀਆਂ ਦੇ ਉੱਤੇ ਹੁੰਦੇ ਸੀਗੇ।
Questi posti. Un signore anziano mi ha detto: noi sapevamo dove avevano sepolto questi indiani e ognuno che passava di lì metteva un sasso sulla loro tomba, sul loro posto. E qui, non so se Giovanni l'ha visto, c'era una montagna di sassi, perché quanti passavano di qui per andare a Sarsina ponevano un sasso.
ਤੇ ਇੱਕ ਇਸ ਜਗ੍ਹਾ ਤੇ ਲਾਗੇ ਹੀ ਜਿਹੜਾ ਇੱਕ ਰਸਤਾ ਆ, ਉਹਨੂੰ ਮੌਤ ਦਾ ਰਸਤਾ ਸੱਦਿਆ ਜਾਂਦਾ ਆ। ਉਸ ਵੇਲੇ ਵੀ ਇੱਥੇ ਚੋਰ ਜਿਹੜੇ ਡਾਕੂ ਬਹੁਤ ਇਸ ਰਸਤੇ ਦੇ ਵਿੱਚ ਪੈਂਦੇ ਹੁੰਦੇ ਸੀ। ਉਸ ਵੇਲੇ ਇਹ ਜਿਹੜੇ ਸਾਡੀ ਸਿੱਖਾਂ ਦੀ ਬਟਾਲੀਅਨ ਆ, ਕਰੀਬ 200 ਦੇ ਕਰੀਬ ਜਿਹੜਾ ਉਹਦੇ ਵਿੱਚ ਫੌਜੀ ਸੀਗਾ, ਉਹਨਾਂ ਨੂੰ ਇੱਥੇ ਜਿਹੜਾ ਉਹਨਾਂ ਨੇ ਸ਼ਹੀਦ ਕਰ ਦਿੱਤਾ ਸੀਗਾ ਜਰਮਨ ਦੇ ਤੋਪਖਾਨੇ ਦੇ ਨਾਲ।
Un bel momento di condivisione e credo sia importante rinnovarlo soprattutto in questi periodi bui che stiamo vivendo. Periodi bui che ci vede coinvolto, il nostro malgrado, in operazioni di guerra senza precedenti.
ਤੇ ਉਹਨਾਂ ਦਾ ਜਿਹੜਾ ਸੰਸਕਾਰ ਆ, ਬਾਅਦ ਦੇ ਵਿੱਚ ਇੱਥੇ ਦੇ ਲੋਕਾਂ ਵੱਲੋਂ ਉਹਨਾਂ ਦੇ ਜਿਹੜੇ ਅੰਗ ਇਕੱਠੇ ਕੀਤੇ ਗਏ। ਇਸ ਇਲਾਕੇ ਦੇ ਸਾਰੇ ਲੋਕ ਦਿਹਾੜੀ ਉੱਪਰ ਲਾ ਕਰਕੇ ਜਿਹੜੀ ਅੰਗਰੇਜ਼ ਫੌਜ ਵੱਲੋਂ ਉਹਨਾਂ ਦੇ ਅੰਗ ਇਕੱਠੇ ਕਰਵਾਏ ਗਏ ਸੀ। ਤੇ ਇੱਥੇ ਦੇ ਲੋਕਾਂ ਦੇ ਵੱਲੋਂ ਦੱਸਿਆ ਗਿਆ ਆ ਕਿ ਉਹ ਹਫ਼ਤਾ ਭਰ ਉਹਨਾਂ ਦੇ ਅੰਗ ਇਕੱਠੇ ਕਰਦੇ ਰਹੇ। ਤੇ ਉਹ ਅੰਗ ਇਕੱਠੇ ਕਰਨ ਤੋਂ ਬਾਅਦ ਆਹ ਜਿਸ ਜਗ੍ਹਾ ਤੇ ਪੱਥਰ ਲੱਗਿਆ ਹੋਇਆ ਆ, ਇਸੇ ਜਗ੍ਹਾ ਦੇ ਉੱਪਰ ਉਹਨਾਂ ਦਾ ਸੰਸਕਾਰ ਕੀਤਾ ਗਿਆ। ਇਹ ਹੀ ਜਿਹੜਾ ਜਵਾਨੀ ਅਲੈਸਾਂਦਰੀਨੀ ਆ, ਇਹਦੇ ਬਾਪ ਵੱਲੋਂ, ਇਹਦੇ ਵਡੇਰਿਆਂ ਵੱਲੋਂ ਲੱਗ ਕਰਕੇ ਇਸ ਜਗ੍ਹਾ ਤੇ, ਜਿਹੜੇ ਇਸ ਜਗ੍ਹਾ ਦੇ ਮਾਲਕ ਵੀ ਨੇ ਉਹ। ਤੇ ਇਹ ਜਿਹੜੀ ਗੱਲ ਆ, ਇਹ ਇੱਥੇ ਦੇ ਰਹਿਣ ਵਾਲੇ ਵਸਿੰਦਿਆਂ ਵੱਲੋਂ ਦੱਸੀ ਜਾਂਦੀ ਆ। ਤੇ ਇਹਨਾਂ ਨੇ ਜਦੋਂ ਇਹ ਫਿਰ ਪਹਾੜੀ ਖਰੀਦੀ ਸੀਗੀ, ਇੱਥੇ ਡਿਵੈਲਪਮੈਂਟ ਕੀਤੀ, ਰਸਤਾ ਵੱਖਰਾ ਬਣ ਗਿਆ, ਤੇ ਉਹਨਾਂ ਵੱਲੋਂ ਵੀ, ਇਹ ਮਾਲਕਾਂ ਵੱਲੋਂ ਵੀ, ਇਹ ਜਿਹੜੇ ਮਾਲਕ ਜਵਾਨੀ ਅਲੈਸਾਂਦਰੀਨੀ ਨੇ, ਉਹਨਾਂ ਵੱਲੋਂ ਵੀ ਇਹੀ ਦੱਸਿਆ ਗਿਆ ਕਿ ਇੱਥੇ ਪੱਥਰਾਂ ਦਾ ਕਾਫੀ ਵੱਡਾ ਢੇਰ ਲੱਗਿਆ ਹੋਇਆ ਸੀ।
ਤੇ ਜਿਸ ਦੀ ਗਵਾਹੀ ਇਹ ਲੋਕ, ਇੱਥੇ ਦੇ ਇਲਾਕੇ ਦੇ ਲੋਕ ਇਹ ਭਰਦੇ ਨੇ। ਤੇ ਗੁਰੂ ਪਿਆਰ ਵਾਲਿਓ, ਅੱਜ ਇਕੱਠੀਆਂ ਹੋਈਆਂ ਨੇ ਸਾਰੀਆਂ ਸੰਗਤਾਂ, ਕੋਰੇਜੋ ਨਗਰ ਤੋਂ ਵੀ ਪਹੁੰਚੀਆਂ ਨੇ, ਜਿਨ੍ਹਾਂ ਵੱਲੋਂ ਲੰਗਰਾਂ ਦੀਆਂ ਵੀ ਬਹੁਤ ਸੇਵਾਵਾਂ ਕੀਤੀਆਂ ਗਈਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਸੇਵਾਦਾਰਾਂ ਦੇ, ਸੇਵਾਵਾਂ ਕਰਨ ਵਾਲੀਆਂ ਸੰਗਤਾਂ ਦੇ ਨਾਮ ਆਪ ਜਾਣਦੇ ਨੇ। ਸਾਰਿਆਂ ਦੀਆਂ ਕੀਤੀਆਂ ਸੇਵਾਵਾਂ ਥਾਏਂ ਪਾਉਣ। ਵੱਖ-ਵੱਖ ਧਰਮਾਂ ਦੇ ਲੋਕਾਂ ਵੱਲੋਂ ਇੱਥੇ ਅਰਦਾਸ ਬੇਨਤੀ ਕੀਤੀ ਗਈ ਹੈ ਉਹਨਾਂ ਸ਼ਹੀਦ ਸਿੰਘਾਂ ਦੀ ਯਾਦ ਦੇ ਵਿੱਚ, ਉਹਨਾਂ ਦੀ ਸ਼ਾਂਤੀ ਦੇ ਵਾਸਤੇ।
ITALY ਦੇ ਸ਼ਹਿਰ ਮਰਾਕਾਤੋ ਸਰਾਚੀਨੋ ਦਾ 81ਵਾਂ ਆਜ਼ਾਦੀ ਦਿਵਸ ਅਤੇ ਦੂਸਰੇ ਵਿਸ਼ਵ ਯੁੱਧ ਵਿੱਚ ਸ਼ਹੀਦ ਹੋਏ ਸਿੱਖ ਫੌਜੀਆਂ ਦਾ 80ਵਾਂ ਸ਼ਹੀਦੀ ਦਿਵਸ ਕਮੂਨੇ ਦੀ ਮਰਾਕਾਤੋ ਸਰਾਚੀਨੋ ਅਤੇ ਵਰਲਡ ਸਿੱਖ ਸ਼ਹੀਦ ਮਿਲਟਰੀ ਕਮੇਟੀ ITALY ਨੇ ਰਲ ਕੇ ਮਨਾਇਆ ਤੇ ਕਮੇਟੀ ਵੱਲੋਂ ਇਸ ਦੀ ਆਰੰਭਤਾ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਕੇ ਅਰਦਾਸ ਕੀਤੀ ਗਈ। ਅਰਦਾਸ ਦੀ ਸੇਵਾ ਭਾਈ ਸੇਵਾ ਸਿੰਘ ਨੇ ਨਿਭਾਈ, ਜਿਸ ਉਪਰੰਤ ਜਵਾਨੀ ਪਾਬਲੋ, ਜੋ ਕਿ ਇਸ ਜ਼ਮੀਨ ਦਾ ਮਾਲਕ ਹੈ, ਨੇ ਸ਼ਹੀਦਾਂ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ 1944 ਵਿੱਚ ਇਸ ਜਗ੍ਹਾ ਤੇ 200 ਤੋਂ ਵੱਧ ਸਿੱਖ ਫੌਜੀ ਸ਼ਹੀਦ ਹੋਏ ਸੀ, ਜਿਸ ਦਾ ਸੰਬੰਧ ਨਾਭਾ ਰਿਆਸਤ ਦੀ ਸਿੱਖ ਰੈਜੀਮੈਂਟ ਨਾਲ ਸੀ। ਬਾਅਦ ਚ ਮਰਾਕਾਤੋ ਸਰਾਚੀਨੋ ਦੇ ਮੇਅਰ ਨੇ ਸਰਕਾਰੀ ਰਿਕਾਰਡ ਮੁਤਾਬਕ ਵੀ ਗਿਣਤੀ 200 ਦੇ ਕਰੀਬ ਹੀ ਦੱਸੀ ਅਤੇ ਕਿਹਾ ਕਿ ਇਸ ਸਮਾਗਮ ਵਿੱਚ ਸਿੱਖ ਭਾਈਚਾਰੇ ਦੇ ਸ਼ਾਮਲ ਹੋਣ ਦੀ ਖੁਸ਼ੀ ਹੋਈ ਅਤੇ ਕਿਹਾ ਕਿ ਮੈਂ ਅੱਗੇ ਵੀ ਆਸ ਕਰਦਾ ਕਿ ਤੁਸੀਂ ਹਰ ਸਾਲ ਸਾਡੇ ਨਾਲ ਰਲ ਕੇ ਸ਼ਰਧਾਂਜਲੀ ਸਮਾਗਮ ਕਰਦੇ ਰਹੋਗੇ। ਕਮੇਟੀ ਪ੍ਰਧਾਨ ਪ੍ਰਿਥੀਪਾਲ ਸਿੰਘ ਨੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਤੇ ਕਮੇਟੀ ਦੇ ਸੈਕਟਰੀ ਸਤਨਾਮ ਸਿੰਘ ਨੇ ਆਈ ਸੰਗਤ ਦਾ ਧੰਨਵਾਦ ਕੀਤਾ। ਇਸ ਸਮਾਗਮ ਵਿੱਚ ਸ਼ਾਮਲ ਹੋਣ ਵਾਲਿਆਂ ਵਿੱਚ ਵਰਲਡ ਸਿੱਖ ਸ਼ਹੀਦ ਕਮੇਟੀ ਪ੍ਰਧਾਨ ਪ੍ਰਿਥੀਪਾਲ ਸਿੰਘ, ਸੇਵਾ ਸਿੰਘ ਫੌਜੀ, ਸਤਨਾਮ ਸਿੰਘ ਸੈਕਟਰੀ, ਗੁਰਮੇਲ ਸਿੰਘ ਭੱਟੀ ਪ੍ਰਧਾਨ ਰਾਜਪੂਤ ਸਭਾ ITALY, ਰਾਜਕੁਮਾਰ ਕਰੋਜੋ, ਜਸਪ੍ਰੀਤ ਸਿੰਘ ਸਿੱਧੂ, ਮਨਜਿੰਦਰ ਸਿੰਘ ਖਾਲਸਾ, ਰਵਿੰਦਰ ਸਿੰਘ ਵਾਲੀਆ, ਇੰਦਰਜੀਤ ਸਿੰਘ ਕਾਲਾ ਫੋਰਲੀ, ਹਰਪਾਲ ਸਿੰਘ, ਅਰਮਾਨ ਸਿੱਧੂ, ਕੁਲਵੰਤ ਸਿੰਘ, ਗੁਰਵਿੰਦਰ ਸਿੰਘ, ਰਮਨਦੀਪ ਸਿੰਘ ਆਦਿ ਹਾਜ਼ਰ ਹੋਏ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਹ ਅੱਜ ਜਿਹੜੀ ਜਗ੍ਹਾ ਤੇ ਆਪਾਂ ਪਹੁੰਚੇ ਹਾਂ, ਇਹ ਅਗਰੀ ਟੂਰਿਜ਼ਮੋ ਪਲਿਆਈਓ, ਜਿਹੜਾ ਸਾਰਸੀਨਾ ਕਮੂਨੇ ਤੇ ਮਰਕਾਤੋ ਸਰਾਚੇਨੋ ਦੇ ਵਿਚਾਲੇ ਪੈਂਦਾ, ਜਿਹੜਾ ਸਟੇਟ ਅਮੀਲੀਆ ਰੋਮਾਨੀਆ ਦਾ, ਰੋਮਾਨੀਆ ਵਾਲੇ ਪਾਸੇ ਦਾ ਇਹ ਸ਼ਹਿਰ ਨੇ, ਜਿਨ੍ਹਾਂ ਨੂੰ ਸਾਵੀਓ ਦੀ ਵੈਲੀ ਵੀ ਸੱਦਿਆ ਜਾਂਦਾ ਆ। ਇਸ ਜਗ੍ਹਾ ਦੇ ਉੱਪਰ ਜਿਹੜੀ ਇੱਕ ਪਹਾੜੀ ਦਾ ਨਾਂ ਆ, ਇੱਥੇ ਦੀ ਭਾਸ਼ਾ ਦੇ ਵਿੱਚ ਮੋਂਤੇ ਫਿਨੋਕੀਓ ਤੇ ਪੋਜੋ ਸੇਦੀਸ਼ੀ ਇੱਕ ਦਾ ਨਾਂ ਆ। ਇਹਨਾਂ ਦੋਵਾਂ ਦੇ ਉੱਪਰ ਜਿਹੜਾ ਤੋਪਖਾਨਾ ਜਰਮਨ ਦਾ ਦੂਜੀ ਸੰਸਾਰ ਜੰਗ ਦੇ ਵੇਲੇ ਮਹੀਨੇ ਅਕਤੂਬਰ ਦੀ 5 ਤੋਂ 10 ਤਰੀਕ ਦੇ ਵਿਚਾਲੇ ਦੀ ਇਹ ਗੱਲ ਆ। ਤੇ ਇਹ ਦੋਵੇਂ ਜਿਹੜੇ ਤੋਪਖਾਨੇ ਇਹਨਾਂ ਦੋਵਾਂ ਪਹਾੜੀਆਂ ਦੇ ਉੱਤੇ ਹੁੰਦੇ ਸੀਗੇ। ਤੇ ਇੱਕ ਇਸ ਜਗ੍ਹਾ ਦੇ ਲਾਗੇ ਹੀ ਜਿਹੜਾ ਇੱਕ ਰਸਤਾ ਆ, ਉਹਨੂੰ ਮੌਤ ਦਾ ਰਸਤਾ ਸੱਦਿਆ ਜਾਂਦਾ ਆ। ਉਸ ਵੇਲੇ ਵੀ ਇੱਥੇ ਚੋਰ ਜਿਹੜੇ ਡਾਕੂ ਬਹੁਤ ਇਸ ਰਸਤੇ ਦੇ ਵਿੱਚ ਪੈਂਦੇ ਹੁੰਦੇ ਸੀ। ਉਸ ਵੇਲੇ ਇਹ ਜਿਹੜੇ ਸਾਡੀ ਸਿੱਖਾਂ ਦੀ ਬਟਾਲੀਅਨ ਆ, ਕਰੀਬ 200 ਦੇ ਕਰੀਬ ਜਿਹੜਾ ਉਹਦੇ ਵਿੱਚ ਫੌਜੀ ਸੀਗਾ, ਉਹਨਾਂ ਨੂੰ ਇੱਥੇ ਜਿਹੜਾ ਉਹਨਾਂ ਨੇ ਸ਼ਹੀਦ ਕਰ ਦਿੱਤਾ ਸੀਗਾ ਜਰਮਨ ਦੇ ਤੋਪਖਾਨੇ ਦੇ ਨਾਲ, ਤੇ ਉਹਨਾਂ ਦਾ ਜਿਹੜਾ ਸੰਸਕਾਰ ਆ ਬਾਅਦ ਦੇ ਵਿੱਚ ਇੱਥੇ ਦੇ ਲੋਕਾਂ ਵੱਲੋਂ ਉਹਨਾਂ ਦੇ ਜਿਹੜੇ ਅੰਗ ਇਕੱਠੇ ਕੀਤੇ ਗਏ। ਇਸ ਇਲਾਕੇ ਦੇ ਸਾਰੇ ਲੋਕ ਦਿਹਾੜੀ ਉੱਪਰ ਲਾ ਕਰਕੇ ਜਿਹੜੀ ਅੰਗਰੇਜ਼ ਫੌਜ ਵੱਲੋਂ ਉਹਨਾਂ ਦੇ ਅੰਗ ਇਕੱਠੇ ਕਰਵਾਏ ਗਏ ਸੀ, ਤੇ ਇੱਥੇ ਦੇ ਲੋਕਾਂ ਦੇ ਵੱਲੋਂ ਦੱਸਿਆ ਗਿਆ ਆ ਕਿ ਉਹ ਹਫ਼ਤਾ ਭਰ ਉਹਨਾਂ ਦੇ ਅੰਗ ਇਕੱਠੇ ਕਰਦੇ ਰਹੇ, ਤੇ ਉਹ ਅੰਗ ਇਕੱਠੇ ਕਰਨ ਤੋਂ ਬਾਅਦ ਆਹ ਜਿਸ ਜਗ੍ਹਾ ਤੇ ਪੱਥਰ ਲੱਗਿਆ ਹੋਇਆ ਆ, ਇਸੇ ਜਗ੍ਹਾ ਦੇ ਉੱਪਰ ਉਹਨਾਂ ਦਾ ਸੰਸਕਾਰ ਕੀਤਾ ਗਿਆ। ਇਹ ਜਿਹੜਾ ਜਵਾਨੀ ਅਲੈਸਾਂਦਰੀਨੀ ਆ, ਇਹਦੇ ਬਾਪ ਵੱਲੋਂ, ਇਹਦੇ ਵਡੇਰਿਆਂ ਵੱਲੋਂ ਲੱਗ ਕਰਕੇ ਇਸ ਜਗ੍ਹਾ ਤੇ, ਜਿਹੜੇ ਇਸ ਜਗ੍ਹਾ ਦੇ ਮਾਲਕ ਵੀ ਨੇ ਉਹ, ਤੇ ਇਸ ਜਗ੍ਹਾ ਤੇ ਲੱਗ ਕਰਕੇ ਉਹਨਾਂ ਵੱਲੋਂ ਸੰਸਕਾਰ ਕੀਤਾ ਗਿਆ। ਬਹੁਤ ਸਾਰੇ ਲੋਕ ਇਸ ਰਾਹ ਦੇ ਉੱਪਰੋਂ, ਆ ਜਿੱਥੇ ਆਪਾਂ ਖੜੇ ਆ, ਉਹ ਸੜਕ ਜਿਹੜੀ ਪਰਾਂ ਆ, ਪਹਿਲਾਂ ਇੱਥੇ ਰਸਤਾ ਹੁੰਦਾ, ਇਹ ਰਸਤਾ ਹੁੰਦਾ ਸੀ ਅਸਲ ਦੇ ਵਿੱਚ ਪੁਰਾਣੇ ਸਮੇਂ ਦੇ ਵਿੱਚ, ਤੇ ਜਿਹੜਾ ਵੀ ਕੋਈ ਰਾਹੀ ਪਾਂਧੀ ਇੱਥੋਂ ਦੀ ਇਟਾਲੀਅਨ ਲੰਘਦਾ ਹੁੰਦਾ ਸੀ ਤਾਂ ਇੱਥੇ ਇੱਕ ਪੱਥਰ ਰੱਖ ਜਾਂਦਾ ਸੀ ਉਹਨਾਂ ਦੀ ਯਾਦ ਦੇ ਵਿੱਚ, ਕਿਉਂਕਿ ਇਹਨਾਂ ਦੇ ਜਿਹੜੇ ਸੰਸਕਾਰਾਂ ਮੁਤਾਬਕ ਐਵੇਂ ਆ ਕਿ ਮਰੇ ਦੇ ਵਾਸਤੇ ਇੱਕ ਜਗ੍ਹਾ ਬਣਾਉਣ ਦੇ ਵਾਸਤੇ ਉਸ ਵੇਲੇ ਐਵੇਂ ਪੱਥਰ ਇਕੱਠੇ ਕੀਤੇ ਜਾਂਦੇ ਸੀ ਤਾਂ ਜੋ ਉਹਨਾਂ ਦੀ ਕੋਈ ਨਾ ਕੋਈ ਜਗ੍ਹਾ ਬਣ ਸਕੇ। ਤੇ ਇਹ ਜਿਹੜੀ ਗੱਲ ਆ, ਇਹ ਇੱਥੇ ਦੇ ਰਹਿਣ ਵਾਲੇ ਵਸਿੰਦਿਆਂ ਵੱਲੋਂ ਦੱਸੀ ਜਾਂਦੀ ਆ। ਤੇ ਇਹਨਾਂ ਨੇ ਜਦੋਂ ਇਹ ਫਿਰ ਪਹਾੜੀ ਖਰੀਦੀ ਸੀਗੀ, ਇੱਥੇ ਡਿਵੈਲਪਮੈਂਟ ਕੀਤੀ, ਰਸਤਾ ਵੱਖਰਾ ਬਣ ਗਿਆ, ਤੇ ਉਹਨਾਂ ਵੱਲੋਂ ਵੀ, ਇਹ ਮਾਲਕਾਂ ਵੱਲੋਂ ਵੀ, ਇਹ ਜਿਹੜੇ ਮਾਲਕ ਜਵਾਨੀ ਅਲੈਸਾਂਦਰੀਨੀ ਨੇ, ਉਹਨਾਂ ਵੱਲੋਂ ਵੀ ਇਹੀ ਦੱਸਿਆ ਗਿਆ ਕਿ ਇੱਥੇ ਪੱਥਰਾਂ ਦਾ ਕਾਫੀ ਵੱਡਾ ਢੇਰ ਲੱਗਿਆ ਹੋਇਆ ਸੀ, ਤੇ ਜਿਸ ਦੀ ਗਵਾਹੀ ਇਹ ਲੋਕ, ਇੱਥੇ ਦੇ ਇਲਾਕੇ ਦੇ ਲੋਕ ਇਹ ਭਰਦੇ ਨੇ। ਤੇ ਗੁਰੂ ਪਿਆਰ ਵਾਲਿਓ, ਅੱਜ ਇਕੱਠੀਆਂ ਹੋਈਆਂ ਨੇ ਸਾਰੀਆਂ ਸੰਗਤਾਂ, ਕੁਰੇਜੋ ਨਗਰ ਤੋਂ ਵੀ ਪਹੁੰਚੀਆਂ ਨੇ, ਜਿਨ੍ਹਾਂ ਵੱਲੋਂ ਲੰਗਰਾਂ ਦੀਆਂ ਵੀ ਬਹੁਤ ਸੇਵਾਵਾਂ ਕੀਤੀਆਂ ਗਈਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਸੇਵਾਦਾਰਾਂ ਦੇ, ਸੇਵਾਵਾਂ ਕਰਨ ਵਾਲੀਆਂ ਸੰਗਤਾਂ ਦੇ ਨਾਮ ਆਪ ਜਾਣਦੇ ਨੇ, ਸਾਰਿਆਂ ਦੀਆਂ ਕੀਤੀਆਂ ਸੇਵਾਵਾਂ ਥਾਏਂ ਪਾਉਣ। ਵੱਖ-ਵੱਖ ਧਰਮਾਂ ਦੇ ਲੋਕਾਂ ਵੱਲੋਂ ਇੱਥੇ ਅਰਦਾਸ ਬੇਨਤੀ ਕੀਤੀ ਗਈ ਹੈ ਉਹਨਾਂ ਸ਼ਹੀਦ ਸਿੰਘਾਂ ਦੀ ਯਾਦ ਦੇ ਵਿੱਚ, ਉਹਨਾਂ ਦੀ ਸ਼ਾਂਤੀ ਦੇ ਵਾਸਤੇ। ਸੋ ਗੁਰੂ ਪਿਆਰ ਵਾਲਿਓ, ਇੱਥੇ ਹੀ ਇਹਨਾਂ ਸਮਾਗਮਾਂ ਦੀ ਸਮਾਪਤੀ ਹੈ ਤੇ ਸਾਰਿਆਂ ਨੇ ਲੰਗਰ ਪ੍ਰਸ਼ਾਦਾ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Questi posti. Un signore anziano mi ha detto: noi sapevamo dove avevano sepolto questi indiani e ognuno che passava di lì metteva un sasso sulla loro tomba, sul loro posto. E qui, non so se Giovanni l'ha visto, c'era una montagna di sassi, perché quanti passavano di qui per andare a Sarsina ponevano un sasso come ricordo.
Io gli altri anni ho letto il Vangelo della Resurrezione, perché è giusto pensare che questi giovani abbiano avuto come premio del loro sacrificio la resurrezione. Ma il Vangelo di oggi, che si legge in tutte le chiese, dice una cosa, oserei dire ancora più forte. Dice che c'è una ricompensa dopo la morte. È per questo che io vi recito a memoria il Vangelo di oggi. Il Vangelo di Luca. Un uomo ricco, molto ricco, vestiva di porpora e di bisso, i vestiti dei re, di lino molto fine, e tutti i giorni banchettava lautamente.
Un bel momento di condivisione e credo sia importante rinnovarlo soprattutto in questi periodi bui che stiamo vivendo. Periodi bui che ci vede coinvolto, il nostro malgrado, in operazioni di guerra senza precedenti. Io mi ritenevo fortunata perché nella mia vita, anche se ormai abbastanza
L'unico archivio che abbiamo è quello del comune di Sorbano, che prima erano due comuni separati, e quindi c'è l'incendio, le donne e i bambini vengono raccolti in cattedrale, gli uomini abili vengono condotti a Sorbano, 16 vengono, come si dice, trucidati, anche se di questi 16 6 si salvano perché si buttano indietro in una scarpata e quindi riescono a sopravvivere. E sostanzialmente i tedeschi avevano trovato la città non difesa, non